ਕੈਦੋਂ ਦਾ ਚੂਚਕ ਕੋਲ ਜਾਣਾ। ਢੀਚਕ ਮਾਰਦਾ ਚੂਚਕ ਦੇ ਕੋਲ ਪੁੱਜਾ, ਕੈਦੋਂ ਆਖਦਾ ਅਸੀਂ ਖੁਆਰ ਹੋ ਗਏ। ਗਈਆਂ ਦਾੜ੍ਹੀਆਂ ਸਾਡੀਆਂ ਪੱਟੀਆਂ ਨੇ, ਸਾਡੀ ਪੱਗ ਦੇ ਕਈ ਲੰਗਾਰ ਹੋ ਗਏ। ਬਾਂਦਰ ਬੰਨ੍ਹਿਆ ਚਾਕ ਨੂੰ ਵਿੱਚ ਵਿਹੜੇ, ਅਕਲ ਹੁੰਦਿਆਂ ਪੁੱਜ ਗਵਾਰ ਹੋ ਗਏ। ਮੱਥੇ ਮਾਰ ਕੇ ਥੰਮੀਆਂ ਨਾਲ ਮਰੀਏ, ਹੁਣ ਜਿਉਣ ਤੋਂ ਸਾਹਿਬ ਬੇਜ਼ਾਰ ਹੋ ਗਏ।
ਚੂਚਕ ਦਾ ਪੁੱਛਣਾ।
ਕੀ ਹੋ ਗਿਆ ਗੱਲ ਤਾਂ ਦੱਸ ਸਾਨੂੰ, ਕਾਹਨੂੰ ਪਿਆ ਬੁਝਾਰਤਾਂ ਪਾਉਣਾ ਏ। ਬਹੁਤੀ ਭੰਗ ਤੂੰ ਜਾਪਦਾ ਡੱਫ ਆਇਓਂ, ਕੋਈ ਨਾ ਮੀਕ ਧਿੱਤ ਜਗਾਉਣਾ ਏ। ਅੱਖਾਂ ਤੇਰੀਆਂ ਨਸ਼ੇ ਵਿੱਚ ਲਾਲ ਹੋਈਆਂ, ਗੱਲ ਕਰਦਿਆਂ ਬੜਾ ਥਥਲਾਉਣਾ ਏ। ਗਿੱਟੇ ਨਾਲ ਸੁਆਹ ਦੇ ਲਿਬੜੇ ਨੇ, ਸਿੱਧਾ ਤਕੀਏ ਤੋਂ ਜਾਪਦਾ ਆਉਣਾ ਏ। ਕਿਹੜੀ ਗੱਲ ਤੋਂ ਅੱਜ ਦਿਲਗੀਰ ਹੋਇਓਂ, ਕਾਹਨੂੰ ਛੰਡਦਾ ਇਤਰਾਂ ਮੋਢਿਆਂ ਨੂੰ। ਆਈ ਨਸ਼ੇ ਦੀ ਟੋਟ ਸੀ ਜੇ ਕਿਧਰੇ, ਪੀਣਾ ਹੋਰ ਸੀ ਘੋਟ ਕੇ ਡੋਡਿਆਂ ਨੂੰ। ਪੋਸਤ ਘਿਓ ਵਾਂਗ ਲੱਗਦਾ ਪੀਨਕੀ ਨੂੰ, ਆਟਾ ਮਿੱਸੜਾ ਵੱਛਿਆਂ ਪੋਡਿਆਂ ਨੂੰ। ਸਾਹਿਬ ਉੱਠ ਜੇ ਹੋਏ ਨਾ ਆਪ ਕੋਲੋਂ, ਫਿੱਟੇ ਮੂੰਹ ਨਾ ਆਖੀਏ ਗੋਡਿਆਂ ਨੂੰ। ਕੀਹਨੇ ਸ਼ੇਰ ਦੀ ਮੁੱਛ ਨੂੰ ਹੱਥ ਪਾਇਆ, ਤੈਨੂੰ ਜਿਉਣ ਤੋਂ ਕਿਸ ਬੇਜ਼ਾਰ ਕੀਤਾ। ਸਾਡੀ ਪੱਗ ਨੂੰ ਕੌਣ ਉਛਾਲਦਾ ਏ, ਕੀਹਨੇ ਅਸਾਂ ਦੀ ਅਣਖ ਤੇ ਵਾਰ ਕੀਤਾ। ਕਿਹੜਾ ਆਪਣੀ ਜਾਨ ਤੋਂ ਤੰਗ ਆਇਆ, ਹੋਣੀ ਕਿਸ ਨੂੰ ਆਣ ਲਾਚਾਰ ਕੀਤਾ। ਜੱਟਾਂ ਨਹੀਂ ਸਹਾਰਿਆ ਵੈਰੀਆਂ ਨੂੰ, ਸਦਾ ਮੌਤ ਦੇ ਘਾਟ ਤੋਂ ਪਾਰ ਕੀਤਾ, ਸਦਾ ਮੌਤ ਦੇ ਘਾਟ ਤੋਂ ਪਾਰ ਕੀਤਾ। ਪੋਸਤ ਘਿਓ ਵਾਂਗ ਲੱਗਦਾ ਪੀਨਕੀ ਨੂੰ, ਆਟਾ ਮਿੱਸੜਾ ਵੱਛਿਆਂ ਪੋਡੀਆਂ ਨੂੰ। ਸਾਹਿਬ ਉੱਠ ਜੇ ਹੋਏ ਨਾ ਆਪ ਕੋਲੋਂ, ਫਿੱਟੇ ਮੂੰਹ ਨਾ ਆਖੀਏ ਗੋਡਿਆਂ ਨੂੰ।